ਸਮਾਜ ਸੇਵੀ, ਧਾਰਮਿਕ ਆਗੂ, ਸਿਆਸਤਦਾਨ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ 13 ਤਰੀਕ ਦੁਪਹਿਰ 1 ਵਜੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਵਿਗੜ ਰਹੀ ਆ, ਉਸ ਦੇ ਉੱਤੇ ਚਿੰਤਾ ਜ਼ਾਹਰ ਕਰਦਿਆਂ ਕੇਂਦਰ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਸੀ। ਹਰ ਕੋਈ ਚਿੰਤਤ ਹੈ ਕਿ ਇੱਕ ਬਜ਼ੁਰਗ ਲੀਡਰ ਜਿਹੜਾ ਆ ਮਰਨ ਵਰਤ ਦੇ ਉੱਤੇ ਬੈਠਾ ਆ। ਜੇਕਰ ਕੋਈ ਇਨਸਾਨ ਇੱਕ ਦਿਨ ਦੀ, ਇੱਕ ਡੰਗ ਦੀ ਰੋਟੀ ਛੱਡ ਦਿੰਦਾ ਤਾਂ ਉਸ ਦੀ ਹਾਲਤ ਕੀ ਹੋ ਜਾਂਦੀ ਆ, ਕਮਜ਼ੋਰੀ ਫੀਲ ਹੋਣ ਲੱਗ ਜਾਂਦੀ ਆ। ਔਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ 17 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ, ਭੁੱਖ ਹੜਤਾਲ ਦੇ ਉੱਤੇ ਬੈਠੇ ਨੇ ਤੇ ਬੜੇ ਜਜ਼ਬੇ ਨਾਲ, ਬੜੇ ਹੌਸਲੇ ਨਾਲ ਇਹ ਕਹਿੰਦੇ ਨੇ ਕਿ ਜੇਕਰ ਮੇਰੀ ਇੱਥੇ ਅੰਦੋਲਨ ਦੇ ਵਿੱਚ ਸ਼ਹੀਦੀ ਹੋ ਜਾਂਦੀ ਆ, ਸ਼ਹਾਦਤ ਹੋ ਜਾਂਦੀ ਆ, ਤਾਂ ਮੈਂ ਆਪਣੇ ਆਪ ਨੂੰ ਵੱਡਭਾਗਾ ਮਹਿਸੂਸ ਕਰਾਂਗਾ, ਮੈਨੂੰ ਮਾਣ ਹੋਵੇਗਾ ਕਿ ਮੈਂ ਕਿਸਾਨੀ ਦੇ ਲਈ ਲੜਦਾ ਲੜਦਾ ਸ਼ਹੀਦ ਹੋਇਆ ਤੇ ਪਰ ਮੇਰੀ ਇਹ ਕੁਰਬਾਨੀ ਨੂੰ, ਮੇਰੀ ਇਹ ਸ਼ਹੀਦੀ ਨੂੰ ਜਾਇਆ ਨਾ ਜਾਣ ਦਿਓ। ਜ਼ਮੀਨਾਂ ਦੀ ਲੜਾਈ ਤੁਸੀਂ, ਆਉਣ ਵਾਲੀਆਂ ਨਸਲਾਂ ਦੀ ਲੜਾਈ ਤੁਸੀਂ ਜਾਰੀ ਰੱਖਿਓ ਤੇ ਪਰ ਲੜਾਈ ਜਾਰੀ ਰਹੇਗੀ ਕਿਉਂਕਿ ਕੇਂਦਰ ਦੇ ਕੰਨੀ ਜੂੰ ਨਹੀਂ ਸਰਕ ਰਹੀ। ਕੇਂਦਰ ਦੇ ਖਿਲਾਫ ਲੜਾਈ ਹੈ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਆ ਜਿਹੜੀ ਆ ਉਹ ਲੜਾਈ ਹੈ। ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ ਸੀ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੀ ਲੜਾਈ ਹੈ। ਪਿਛਲੇ ਅੰਦੋਲਨ ਦੇ ਵਿੱਚ 750 ਕਿਸਾਨ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਲੜਾਈ ਆ। ਹੋਰ ਵੀ ਬਹੁਤ ਜ਼ਿਆਦਾ ਮੰਗਾਂ ਨੇ, ਪਰ ਕੇਂਦਰ ਕੋਈ ਵੀ ਮੰਗ ਜਿਹੜੀ ਆ ਮੰਨਣ ਨੂੰ ਤਿਆਰ ਨਹੀਂ ਆ। ਮੰਗ ਤਾਂ ਉਦੋਂ ਮੰਨਣ ਨੂੰ ਤਿਆਰ ਹੋਵੇਗੀ ਜਦੋਂ ਗੱਲਬਾਤ ਲਈ ਤਿਆਰ ਹੋਵੇਗੀ। ਕੇਂਦਰ ਗੱਲਬਾਤ ਲਈ ਤਿਆਰ ਨਹੀਂ ਆ। ਹਾਲਾਂਕਿ ਇਹ ਕਿਹਾ ਜਾਂਦਾ ਕਿ ਅਸੀਂ ਕੋਈ ਵੀ ਰੋਕ ਨਹੀਂ ਰਹੇ ਕਿਸਾਨਾਂ ਨੂੰ, ਦਰਵਾਜ਼ੇ ਖੁੱਲੇ ਨੇ, ਪਰ ਕਿਸਾਨ ਕਹਿੰਦੇ ਸਾਨੂੰ ਦਰਵਾਜ਼ਾ ਤਾਂ ਦੱਸ ਦਿਓ ਕਿਹੜਾ ਖੁੱਲਾ ਆ। ਇਹ ਤਾਂ ਉਹ ਗੱਲ ਹੋਈ ਜਦੋਂ ਕਿਸਾਨ ਅੱਗੇ ਜਾਂਦੇ ਨੇ, ਹੰਝੂ ਗੈਸ ਦੇ ਗੋਲੇ ਮਾਰ ਦਿੱਤੇ ਜਾਂਦੇ ਨੇ। ਗੱਲ ਇਹ ਉਹ ਹੋਈ ਹੈ, ਕਹਿੰਦੇ ਬੂਹੇ ਤੇ ਲਿਖਿਆ welcome, ਬੂਹੇ ਤੇ ਲਿਖਿਆ ਸਵਾਗਤ ਹੈ, ਪਰ ਬੂਹਾ ਹੀ ਬੰਦ ਹੈ। ਉਹੀ ਗੱਲ ਦੇਖਣ ਨੂੰ ਮਿਲ ਰਹੀ ਆ ਜਦੋਂ ਕਿਸਾਨ ਅੱਗੇ ਜਾਂਦੇ ਨੇ, ਭਾਵੇਂ ਟਰੈਕਟਰ ਟਰਾਲੀ ਲੈ ਕੇ ਜਾਂਦੇ ਨੇ ਤਾਂ ਵੀ ਇਤਰਾਜ਼, ਭਾਵੇਂ ਕਿਸਾਨ ਪੈਦਲ ਜਾਂਦੇ ਨੇ ਫਿਰ ਵੀ ਇਤਰਾਜ਼। ਤਾਂ ਸਵਾਲ ਤਾਂ ਉੱਠਣੇ ਲਾਜ਼ਮੀ ਨੇ ਕਿ ਆਖਰ ਪੈਦਲ ਜਾਣ ਵਾਲੇ ਕਿਸਾਨਾਂ ਨੂੰ ਕਿਉਂ ਰੋਕਿਆ ਜਾ ਰਿਹਾ? ਇਸ ਗੱਲ ਦੀ ਜਿਹੜੀ ਨਿਖੇਧੀ ਹਰ ਪਾਸੇ ਕੀਤੀ ਜਾ ਰਹੀ ਆ। ਇਕੱਲੇ ਪੰਜਾਬ ਦਾ ਅੰਦੋਲਨ ਨਹੀਂ ਰਿਹਾ ਇਹ, ਪੰਜਾਬ ਤੋਂ ਇਲਾਵਾ ਹਰਿਆਣਾ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ, ਤਾਂ ਹੋਰ ਜਿਹੜੇ ਐਮਪੀ ਦੀ ਗੱਲ ਕਰੀਏ, ਉੱਥੋਂ ਵੀ ਜਿਹੜੇ ਕਿਸਾਨ ਹੁਣ ਇਹਨਾਂ ਅੰਦੋਲਨਾਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਵਿਦੇਸ਼ਾਂ ਤੱਕ ਇਹ ਅੰਦੋਲਨ ਪਹੁੰਚ ਚੁੱਕਿਆ, ਵਿਦੇਸ਼ਾਂ ਤੱਕ ਇਸ ਅੰਦੋਲਨ ਦੇ ਚਰਚੇ ਨੇ, ਵਿਦੇਸ਼ਾਂ ਤੱਕ ਜੋ ਕਿਸਾਨਾਂ ਦੇ ਉੱਤੇ ਹੋਇਆ ਤਸ਼ੱਦਦ, ਉਸ ਦੇ ਚਰਚੇ ਨੇ। ਆਖਰ ਕਦੋਂ ਤੱਕ ਇਸ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਜਿੱਤ ਹੁੰਦੀ ਆ? ਤਾਂ ਦੂਜੇ ਪਾਸੇ ਖਨੌਰੀ ਬਾਰਡਰ ਦਾ ਜੇਕਰ ਜ਼ਿਕਰ ਕੀਤਾ ਜਾਵੇ, ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਬੈਠੇ ਨੇ। ਸ਼ੁਰੂਆਤ ਦੇ ਵਿੱਚ ਜਦੋਂ ਐਲਾਨ ਹੋਇਆ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠਣਗੇ, ਤਾਂ ਪ੍ਰਸ਼ਾਸਨ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਜਬਰੀ ਚੱਕ ਲਿਆ ਗਿਆ, ਧੱਕੇ ਨਾਲ ਚੱਕ ਕੇ ਲੈ ਕੇ ਗਏ, ਲੁਧਿਆਣਾ ਦੇ ਡੀਐਮਸੀ 'ਚ ਰੱਖਿਆ ਹਸਪਤਾਲ ਦੇ ਵਿੱਚ। ਉਸ ਤੋਂ ਬਾਅਦ ਕਿਸਾਨਾਂ ਦਾ ਪ੍ਰੈਸ਼ਰ ਜਿਹੜਾ ਕਾਫੀ ਜ਼ਿਆਦਾ ਸੀ, ਫਿਰ ਕਿਸਾਨ ਮੁੜ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਦੇ ਉੱਤੇ ਲੈ ਕੇ ਆਏ। ਹੁਣ ਵੀ ਉੱਥੇ ਨੌਜਵਾਨ ਪਹਿਰਾ ਦੇ ਰਹੇ ਨੇ, ਕਹਿੰਦੇ ਸਾਨੂੰ ਖਦਸ਼ਾ ਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਦੁਬਾਰਾ ਚੱਕ ਸਕਦਾ। ਤਾਂ ਜਗਜੀਤ ਸਿੰਘ ਡੱਲੇਵਾਲ 17 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ। ਹੁਣ ਪੰਥਕ ਆਗੂ ਜਿਹੜੇ ਨੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚਣੇ ਸ਼ੁਰੂ ਹੋ ਚੁੱਕੇ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਸਬੀਰ ਸਿੰਘ ਰੋਡੇ ਵੀ ਜਿਹੜੇ ਨੇ ਕੱਲ ਦੁਪਹਿਰ 1 ਵਜੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚਣਗੇ।